ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇੰਨੇ ਪਿਆਰ ਤੇ ਸਤਿਕਾਰ ਦੇ ਨਾਲ ਸਾਰਿਆਂ ਨੇ ਵਧਾਈਆਂ ਦਿੱਤੀਆਂ ਵੀਰੇ। ਕੱਲੇ ਕੱਲੇ ਵੀਰ ਦਾ ਦਿਲੋਂ ਧੰਨਵਾਦ ਤੁਹਾਡਾ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ। ਤੇ ਅੱਜ ਹੁਣ ਸਵੇਰੇ ਸਵੇਰੇ ਆਪਾਂ ਚੱਲੇ ਸੀ ਢੈਬੀ ਠਾਠ ਤੇ ਮੱਥਾ ਟੇਕਣ, ਤੇ ਫਿਰ ਉਸ ਤੋਂ ਬਾਅਦ ਕੋਈ ਕੰਮ ਕਰਾਂਗੇ ਮੱਥਾ ਟੇਕ ਕੇ। ਮੈਂ ਕਹਿੰਦਾ ਯਾਰ ਕਾਰ ਹੀ ਆ ਵੀਰੇ, ਸੱਚੀ ਕਹਿੰਦਾ, ਇੱਕ ਨੰਬਰ ਤੇ ਏਸੀ ਆ, ਬਸ ਇੱਕ ਤੇ ਹੀ ਰਹਿਣਾ, ਇੱਕ ਤੋਂ ਤਾਂ ਵਧਣਾ ਹੀ ਨਹੀਂ ਕਦੇ ਵੀ ਨਾ, ਮੇਰੇ ਖਿਆਲ 'ਚ ਨਹੀਂ ਵਧੂਗਾ। ਇਹ ਠਾਠ ਆਪਣੇ ਜਿੱਥੇ ਦੂਜੀਆਂ ਜ਼ਮੀਨਾਂ ਨੇ ਉੱਥੇ ਆ, ਤੇ ਇੱਥੇ ਵੀ ਆਪਾਂ ਜਦੋਂ ਵੀ ਕੋਈ ਵੀ ਚੀਜ਼ ਨਵੀਂ ਲੈ ਕੇ ਆਉਂਦੇ ਆ, ਪਹਿਲਾਂ ਇੱਥੇ ਲੈ ਕੇ ਹੀ ਆਉਣਾ, ਜਾਣੀ ਕਿ ਫੇਰ ਹੀ ਉਸ ਤੋਂ ਕੋਈ ਨਾ ਕੋਈ ਕੰਮ ਤੇ ਲਾਉਂਦੇ ਆ, ਕਿਉਂਕਿ ਇਹਨਾਂ ਦੇ ਕਰਕੇ ਹੀ ਮਿਲਿਆ ਸਾਰਾ ਕੁਝ ਯਾਰ, ਜੋ ਵੀ ਕੁਝ ਮਿਲਦਾ ਵਾ ਜਿੱਦਾਂ ਵੀ ਹੈਗਾ। ਲਓ ਜੀ, ਪਹੁੰਚ ਗਏ ਆਪਾਂ ਠਾਠ ਤੇ। ਹਾਂਜੀ, ਆਪਾਂ ਕਰ ਲਈ ਅਰਦਾਸ ਹੁਣ, ਤੇ ਹੁਣ ਚੱਲਦੇ ਆਂ ਵਾਪਸ ਘਰੇ। ਇਹ ਆਪਾਂ ਵੀਰੇ PR gear ਹੀ ਲਿਆ ਸੀਗਾ। PR gear ਇਹਦਾ ਤਾਂ ਬਾਹਲਾ ਵਧੀਆ ਵਾ, ਫਰਕ ਆ ਜਾਣੀ ਕਿ ਪਹਿਲਾਂ ਦੀ ਟੈਕਨੋਲੋਜੀ ਨਾਲੋਂ ਤੇ ਹੁਣ ਦੀ ਨਾਲੋਂ ਥੋੜਾ ਜਿਹਾ ਫਰਕ ਆ, ਕਿਉਂਕਿ ਇਹ ਪਹਿਲਾਂ ਵਾਲਾ ਨਾ ਅਣਜਾਣ ਬੰਦੇ ਤੋਂ ਝਟਕਾ ਮਾਰ ਜਾਂਦਾ ਸੀ ਟਰੈਕਟਰ ਵੀ, ਜਿਹੜਾ ਨਹੀਂ ਸੀ ਚਲਾਉਂਦਾ। ਜਿਹੜਾ ਯੂਜ਼ ਟੂ ਹੋ ਗਿਆ ਚਲਾਉਣ ਨੂੰ, ਫੇਰ ਨਹੀਂ ਸੀ ਉਹ ਤੋਂ ਝਟਕਾ ਜਮਾ ਵੀ ਵੱਜਦਾ। ਤੇ ਇਹਦੇ ਨਹੀਂ ਜਮਾ ਵੀ ਫਰਕ, ਇਹਦੇ ਤਾਂ ਬਿਲਕੁਲ ਉਵੇਂ ਹੀ ਤੁਰ ਪੈਂਦਾ ਸੇਮ ਹੀ। ਕਿਉਂਕਿ ਇਹਦੇ ਇੱਕ ਇਹ ਮੌਜ ਆ ਕਿ ਇਹਦੇ ਇੱਧਰ ਤਿੰਨ ਗੇਅਰ ਹੀ ਆ, A, B, C। ਇਹ ਆਪਾਂ ਇਹੀ ਲਿਆ ਸੀਗਾ ਕਿ ਆਪਾਂ ਚਾਰ ਗੇਅਰਾਂ ਵਾਲਾ ਨਹੀਂ ਲੈਣਾ, ਕਿਉਂਕਿ ਮੈਨੂੰ ਚਾਰ ਗੇਅਰਾਂ ਵਾਲਾ ਜਮਾ ਹੀ ਨਹੀਂ ਪਸੰਦ। ਉਹ ਨਾ ਤਾਂ ਉਹਦੀਆਂ ਸਪੀਡਾਂ ਮੈਚ ਕਰਦੀਆਂ ਕਿਸੇ ਵੀ ਤਰੀਕੇ, ਕਿਸੇ ਗੇਅਰ 'ਚ ਤਾਂ ਜ਼ਿਆਦਾ ਹੀ ਤੇਜ਼ ਹੋ ਜਾਂਦਾ, ਕਿਸੇ 'ਚ ਉਹ ਹੌਲੀ ਹੋ ਜਾਂਦਾ, ਮੈਨੂੰ ਉਹ ਪਸੰਦ ਨਹੀਂ। ਇਹ ਤੀਜੇ ਬੀ 'ਚ ਪੂਰਾ ਖੌਰੂ ਪਾਊਗਾ, ਠੀਕ ਨਹੀਂ ਐਦਾਂ। ਇਹਦੇ ਇਧਰੋਂ ਚਾਰ ਗੇਅਰ। ਇੱਕ ਗੱਲ ਆ ਸਾਲੀ, ਟਰੈਕਟਰ ਜਿੰਨਾ ਮਰਜ਼ੀ ਟੱਪੀ ਜਾਵੇ ਪਰ ਸੀਟ ਨਾ ਟੱਪ ਗਈ, ਬੰਦੇ ਨੂੰ ਹੁਜਕਾ ਹੀ ਨਹੀਂ ਪੈਂਦਾ ਯਾਰ, ਜਮਾ ਤਾਂ ਕਹਿ ਹੁਜਕਾ ਪੈਂਦਾ ਹੋਵੇ, ਐਂ ਬੈਠਾ ਜਿਵੇਂ ਕਾਰ 'ਚ ਬੈਠਾ ਯਾਰ। ਤਾਂ ਹੀ ਸਾਲਿਆਂ ਨੇ ਪੈਸੇ ਲਏ ਆ ਜ਼ਿਆਦੇ, ਤਾਂ ਹੀ ਪੈਸੇ ਲਏ ਆ ਜ਼ਿਆਦੇ। PR ਦੇ ਨਾ ਆਹ ਨਜ਼ਾਰੇ ਆ, ਦੇਖੋ ਹੁਣ ਤੁਹਾਨੂੰ ਬੈਕ ਕਰਕੇ ਦਿਖਾਉਣਾ। ਆ ਚੱਕ, ਹਾਂ। ਕਲੱਚ ਨਹੀਂ ਦੱਬਣਾ ਪੈਣਾ ਨਾ, ਬਸ ਇੰਨੀ ਰੇਸ ਤੇ ਐਂ ਅੱਗੇ ਨੂੰ ਕਰ ਦੇਣਾ।
ਆਹ ਮੌਜਾਂ ਨੇ ਪੀ ਆਰ ਦੀਆਂ, ਠੀਕ ਨੀ? ਕਲੱਚ ਨਹੀਂ ਦੱਬਣਾ ਪੈਣਾ ਤੁਹਾਨੂੰ, ਇੰਨਾ ਨਜ਼ਾਰਾ। ਕਲੱਚ ਤਾਂ ਇਉਂ ਆ ਜਿਵੇਂ ਫ੍ਰੀ ਹੁੰਦਾ ਲੈ। ਕਲੱਚ ਤਾਂ ਬਿਲਕੁਲ ਵੀ ਉਹ ਨਹੀਂ ਕਰਦਾ ਵੀ ਵਰਕਿੰਗ ਵੀ ਲੱਗਦਾ ਹੋਵੇ ਵੀ ਕਲੱਚ ਕੈੜਾ ਵਾ ਜਾਂ ਕੁਝ ਵੀ ਆ, ਬਿਲਕੁਲ ਨਹੀਂ। ਕਲੱਚ ਦਾ ਬਿਲਕੁਲ ਰੈਲਾ ਵਾ, ਬਿਲਕੁਲ। ਲਓ ਜੀ, ਆਪਾਂ ਪਹੁੰਚ ਗਏ ਘਰੇ ਹੁਣ। ਗਰਮੀ ਹੈਗੀ ਆ ਬਹੁਤ ਹੀ ਜ਼ਿਆਦੇ, ਬਹੁਤ ਜ਼ਿਆਦੇ ਨਜਾਇਜ਼ ਗਰਮੀ ਆ ਹਨਾ। ਤੇ ਪਿੱਤਰ ਲੱਗਿਆ ਹੋਇਆ ਵਿਚਾਰਾ ਕਣਕ ਮੱਕੀ ਬੀਜਣ ਆ, ਸੱਚ ਝੋਨਾ ਬੀਜਣ। ਸਵੇਰੇ ਸਾਜਰੇ ਦਾ ਚਲਾਈ ਬੈਠਾ ਮਸ਼ੀਨ ਆਪਦੀ ਤੇ ਲੱਗਿਆ ਹੋਇਆ ਪੂਰੇ ਜ਼ੋਰਾਂ ਤੇ ਬਿਜਾਈ ਕਰਨ। ਮੈਂ ਕਿਹਾ ਕਰੀ ਚੱਲ, ਕੋਈ ਗੱਲ ਨਹੀਂ ਮਿੱਤਰਾ, ਦੇਖੀ ਜਾਊ ਜਿੱਦਾਂ ਹੁੰਦੀ। ਗਰਮੀ ਹੈ ਹੀ ਬਹੁਤ ਜ਼ਿਆਦਾ ਹੈ ਯਾਰ, ਨਜਾਇਜ਼ ਹੀ ਗਰਮੀ ਆ। ਹਾਂਜੀ ਵੀਰੇ, ਅੱਜ ਮੈਂ ਵੀਡੀਓ ਤਾਂ ਬਣਾਉਣ ਲੱਗਿਆ ਸੀਗਾ, ਮੈਂ ਕਿਹਾ ਵੀ ਕਈ ਵੀਰਾਂ ਨੇ ਕਹਿਣਾ ਵੀ ਵੀਰੇ ਕੋਲੇ ਪੈਸੇ ਬਾਹਲੇ ਆ ਜਾਂ ਇਦਾਂ ਵਾ ਹਨਾ, ਵੀ ਟਰੈਕਟਰ ਲੈ ਲਿਆ ਜਾਂ ਵੀ ਆਪਾਂ ਕੰਬਾਈਨ ਲੈਣੀ ਆ ਟਰੈਕ ਵਾਲੀ ਹਨਾ, ਤੇ ਵੀ ਇਹ ਚੀਜ਼ ਲੈ ਲਈ। ਵੀਰੇ ਦੇਖੋ, ਮੈਂ ਟਰੈਕਟਰ ਤਾਂ ਅਸੀਂ ਪਹਿਲਾਂ ਹੀ ਬੁੱਕ ਕਰਾਇਆ ਹੋਇਆ ਸੀਗਾ ਨਾ, ਟਰੈਕਟਰ ਤੇ ਲੋਨ ਮੈਂ ਪਹਿਲਾਂ ਹੀ ਕਰਵਾਉਣ ਲੱਗਿਆ ਹੋਇਆ ਸੀਗਾ। ਤੇ ਮੇਰਾ ਪਹਿਲਾਂ ਵੀ ਨਾ ਬੈਂਕ ਆਫ ਇੰਡੀਆ ਤੋਂ ਮੈਂ ਲੋਨ ਕਰਵਾਇਆ ਸੀ, ਕਿਉਂਕਿ ਉਹਦੇ ਵਿੱਚ ਨਾ ਉਹ ਸਰਕਾਰੀ ਸਹੂਲਤ ਆ ਕਿ ਉਹ ਵਿਆਜ ਤੇ 3% ਸਬਸਿਡੀ ਮਿਲ ਜਾਂਦੀ ਆ ਸੈਂਟਰ ਸਰਕਾਰ ਨੂੰ। ਤੇ ਉਹ ਬਹੁਤ ਵਧੀਆ ਚੀਜ਼ ਆ ਵੀ ਆਪਾਂ ਤਿੰਨ ਬਿੱਲ ਦੇਣੇ ਹੁੰਦੇ ਆ ਬੈਂਕ ਵਾਲਿਆਂ ਨੂੰ, ਤਿੰਨ ਜਾਂ ਚਾਰ ਬਿੱਲ, ਉਹ ਚਾਰਾਂ ਦਾ ਇਕੱਠਾ ਕਰਕੇ ਜਿਵੇਂ ਸਮਝ ਲਓ ਜੇ ਚਾਰਾਂ ਦੀ ਇਕੱਠਿਆਂ ਦੀ ਕੀਮਤ 20 ਲੱਖ ਬਣੀ ਤਾਂ ਉਹ 18 ਲੱਖ ਰੁਪਇਆ ਲੋਨ ਤੱਕ ਤੁਹਾਨੂੰ ਮਿਲ ਜਾਂਦਾ। ਤੇ ਮੈਂ ਇਹ ਕਰਿਆ ਸੀਗਾ ਤੇ ਉਹ ਮੇਰਾ ਟਰੈਕਟਰ ਦਾ ਲੋਨ ਤਾਂ ਹੋ ਗਿਆ ਸੀ ਪਹਿਲਾਂ ਹੀ, ਵੀ ਅਪਲਾਈ ਹੋ ਗਿਆ ਸੀ ਹਨਾ, ਤੇ ਟਰੈਕਟਰ ਦਾ ਲੋਨ ਜਿਹੜਾ ਸੀਗਾ। ਤੇ ਉਸ ਤੋਂ ਬਾਅਦ ਮੈਂ ਕੀ ਕੀਤਾ ਵੀ ਉੱਦਣ ਮੀਂਹ ਪੈ ਗਿਆ ਰਾਤ ਨੂੰ, ਮੀਂਹ ਬਾਹਲਾ ਪੈ ਗਿਆ, ਉੱਥੇ ਕੰਬਾਈਨ ਆਪਣੀ ਚੱਲੀ ਨਹੀਂ ਹਨਾ। ਤੇ ਕੰਬਾਈਨ ਨਾ ਚੱਲਣ ਦੀ ਵਜ੍ਹਾ ਨਾਲ ਤੇ ਅਸੀਂ ਦੂਜੇ ਦਿਨ, ਤੀਜੇ ਕੁ ਦਿਨ ਫੋਰ ਵੀਲ ਚਲਾ ਕੇ ਦੇਖੀ, ਫੋਰ ਵੀਲ ਵੀ ਨਾ ਚੱਲੀ। ਤੇ ਫਿਰ ਜਾਣੀ ਕਿ ਡੈਡੀ ਨਾਲ ਬੈਠੇ ਬੈਠੇ ਸਲਾਹ ਕੀਤੀ, ਡੈਡੀ ਕਹਿੰਦਾ ਵੀ ਚੱਲ ਆਪਣਾ ਝੋਨਾ ਵੀ ਤਾਂ ਵੀ ਖਰਾਬ ਹੁੰਦਾ ਹੀ ਆ, ਵੀ ਝੋਨਾ ਵੀ ਐਵੇਂ ਕੋਈ ਗਿੱਲੇ ਖੱਤੇ ਨਿਕਲ ਆਉਂਦੇ ਆ ਜਾਂ ਕਿਸੇ ਦਾ ਪਾਣੀ ਟੁੱਟ ਜਾਂਦਾ ਹਨਾ। ਵੀ ਸਾਡੇ ਕੋਲੇ 15-20 ਕਿੱਲੇ ਆ ਜਿਹੜੇ ਡਾਕਰ ਆ, ਵੀ ਉਹ ਸੁੱਕਦੇ ਹੀ ਨਹੀਂ ਹੈਗੇ, ਝੋਨੇ 'ਚ ਵੀ ਬਹੁਤ ਤੰਗ ਕਰਦੇ ਆ।
ਵੀ ਚੱਲ ਕਿਸੇ ਲਈ ਨਹੀਂ, ਆਪਣੇ ਆਪ ਦੇ ਲਈ ਤਾਂ ਆਪਣਾ ਕੰਮ ਦਊਗੀ ਨਾ ਮਸ਼ੀਨ। ਵੀ ਜਿਹੜੀ ਆਪਾਂ ਮੂੰਗੀ ਬੀਜਦੇ ਹਾਂ, ਮੂੰਗੀ ਬੀਜਣੋਂ ਬੰਦ ਕਰ ਦਾਂਗੇ, ਸਾਰੀ ਮੱਕੀ ਬੀਜਿਆ ਕਰਾਂਗੇ। ਕਿਉਂਕਿ ਮੂੰਗੀ ਅਸੀਂ ਤਾਂ ਬੀਜਦੇ ਸੀ ਕਿਉਂਕਿ ਵੀ ਮੱਕੀ ਲੇਟ ਹੋ ਜਾਂਦੀ ਆ ਵੱਢਦੇ ਵੱਢਦਿਆਂ ਨੂੰ, ਤੇ ਵੀ ਫਿਰ ਮੀਂਹਾਂ 'ਚ ਆ ਜਾਂਦੀ ਸੀ, ਤੇ ਇਹ ਚੀਜ਼ਾਂ ਦਾ ਡਰ ਸੀ। ਬਾਕੀ ਇਉਂ ਆ ਵੀਰੇ, ਜੇ ਉਹਨੇ ਤਾਂ ਜੇ ਟਰੈਕ ਵਾਲੀ ਮਸ਼ੀਨ ਨੇ ਜੇ ਸੀਜ਼ਨ 'ਚ 50 ਕਿੱਲੇ ਵੀ ਵੱਢਤੇ ਮੱਕੀ ਦੇ, ਤਾਂ ਉਹ ਵੀ ਬੱਲੇ ਬੱਲੇ ਆ, ਉਹਦੇ ਨਾਲ ਹੀ ਉਹਨੇ ਘਰ ਪੂਰਾ ਕਰ ਲੈਣਾ, ਹੈ ਨਾ। ਤੇ ਬਾਕੀ ਚਲੋ ਮੈਂ ਜਾਣੀ ਕਿ ਫਿਰ ਉਹਦੇ ਨਾਲ ਨਾ ਲੋਨ ਉਹਦਾ ਉਦੋਂ ਬਾਅਦ ਉਹਨੂੰ ਬੰਦ ਕਰਕੇ, ਉਹਦੇ ਕਰਕੇ ਵੀਰੇ ਆਪਣਾ ਨਾ ਲੋਨ ਅਪਲਾਈ ਫਿਰ ਮੈਂ ਉਹ ਕੈਂਸਲ ਕਰਵਾਤਾ ਸੀਗਾ, ਕਿਉਂਕਿ ਉਹਦੇ ਵਿੱਚ ਮੈਂ ਪਹਿਲਾਂ ਜਿਵੇਂ ਟਰੈਕਟਰ ਦੇ ਨਾਲ 3 ਬਿੱਲ ਛੋਟੇ ਛੋਟੇ ਕਟਵਾਤੇ ਸੀਗੇ, ਇੱਕ ਰੋਟਾਵੇਟਰ ਦਾ ਕਟਵਾਤਾ ਸੀਗਾ, ਇੱਕ ਛੋਟੇ ਹਲਾਂ ਜਿਹਾਂ ਦਾ ਕਟਵਾਤਾ ਸੀ, ਹੈ ਨਾ। ਇੱਦਾਂ ਕਟਵਾ ਕੇ ਵੀ ਹਾਂ ਰੋਟਾਵੇਟਰ ਚਲੋ ਲੋੜ ਸੀਗੀ, ਰੋਟਾਵੇਟਰ ਲੈ ਲਾਂਗੇ, ਹੈ ਨਾ। ਤੇ 3 ਬਿੱਲ ਕਟਵਾ ਕੇ ਤੇ ਫਿਰ ਆਪਾਂ ਨੂੰ ਉਹ ਉਹਨੇ ਦੂਜੇ ਲੋਟ ਲੋਨ ਵਾਲੇ ਮਿਲ ਜਾਣਾ ਸੀਗਾ ਵੀ ਜਿਹੜਾ 3% ਸਬਸਿਡੀ ਵਾਲਾ ਹੁੰਦਾ। ਤੇ ਜਿਹੜਾ ਇਸ ਤੋਂ ਪਹਿਲਾਂ ਮੈਂ ਕਰਵਾਇਆ ਸੀ ਲੋਨ, ਉਹ ਵੀ 3 ਐਵੇਂ ਹੀ ਸੀਗਾ ਵੀ 3% ਸਬਸਿਡੀ ਵਾਲਾ। ਤੇ ਇਹਦੀ ਇੱਕ ਤਾਂ ਵੀਰੇ ਵਿਆਜ ਬਹੁਤ ਘੱਟ ਪੈਂਦਾ, ਤੇ ਇੱਕ ਮੋੜਨਾ ਬਹੁਤ ਸੌਖਾ, ਕਿਸ਼ਤ ਬਹੁਤ ਛੋਟੀ ਬਣਦੀ ਆ, ਠੀਕ ਨੀ। ਇਹੋ ਜਿਹੀਆਂ ਗੱਲਾਂ ਦੇ ਵਾਧੇ ਹੈਗੇ ਆ ਇਹ 'ਚ ਜ਼ਰੂਰ, ਖਰਚਾ ਖੁਰਚਾ ਕੋਈ ਨਹੀਂ ਪੈਂਦਾ ਤੇ ਸਾਰਾ ਕੁਝ ਸਹੀ ਆ, ਜਾਣੀ ਕਿ ਆਪਾਂ ਨੂੰ ਪੱਲਿਓਂ ਕੱਖ ਨਹੀਂ ਦੇਣਾ ਪੈਂਦਾ। ਤੇ ਜਾਣੀ ਕਿ ਮੈਂ ਤਾਂ ਜਿਹੜੇ ਵੀ ਵੀਰ ਮੇਰੇ ਨਾਲ ਲਿੰਕਡ ਆ, ਮੈਂ ਤਾਂ ਹਰੇਕ ਨੂੰ ਕਹਿੰਦਾ ਭਾਈ ਯਾਰ ਉਹ ਕਰਾ ਲਓ, ਕੋਲਿਓਂ ਪੈਸੋਂ ਕਾਹਨੂੰ, ਕੋਲੇ ਪੈਸੇ ਕਾਹਨੂੰ ਲਾਉਣੇ ਆ, ਆਪਣੇ ਕੋਲੇ ਪੈਸੇ ਤਾਂ ਹੈ ਨਹੀਂ ਸੀਗੇ, ਆਪਾਂ ਐਵੇਂ ਕਰਕੇ ਉਹ ਕੰਮ ਕਰ ਲਿਆ, ਹੈ ਨਾ। ਤੇ ਫਿਰ ਮੈਂ ਉਹ ਕੈਂਸਲ ਕਰਤਾ ਆਪਣਾ ਰੋਟਾਵੇਟਰਾਂ ਵਾਲਾ ਕੰਮ ਨਾ, ਰੋਟਾਵੇਟਰਾਂ ਵਾਲਾ ਕੈਂਸਲ ਕਰਤਾ, ਰੋਟਾਵੇਟਰਾਂ ਵਾਲਾ ਦੀ ਜਗ੍ਹਾ 'ਤੇ ਮਸ਼ੀਨ ਐਡ ਕਰਤੀ ਵੀ ਤੁਸੀਂ ਇਹ ਦੋਨਾਂ ਚੀਜ਼ਾਂ ਦਾ ਹੀ ਕਰਵਾ ਕੇ ਦੇਖੋ ਵੀ ਹੋ ਸਕਦਾ ਮੇਰੇ ਨਾਂ 'ਤੇ। ਤੇ ਫਿਰ ਜਦੋਂ ਉਹਨਾਂ ਨੇ ਦੋਨਾਂ ਦਾ ਕਰਵਾਇਆ ਤਾਂ ਉਹ ਹੋ ਗਿਆ ਵੀਰੇ। ਤੇ ਫਿਰ ਆਪਾਂ ਟਰੈਕ ਵਾਲੀ ਕੰਬਾਈਨ ਦਾ ਵੀ ਨਾਲ ਫਿਰ ਬਣਾ ਲਿਆ ਕਿ ਆਪਾਂ ਕੰਬਾਈਨ ਵੀ ਲੈ ਲੈਂਦੇ ਹਾਂ, ਹੈ ਨਾ। ਤੇ ਵੀ ਚੱਲ ਹੁਣ ਕਿਹੜਾ ਪੱਲਿਓਂ ਕਿੰਨਾ ਦੇਣਾ ਪੈਣਾ ਪਤਾ ਲੱਗ ਜੂਗਾ ਕਿੰਨਾ ਕੁ ਦਿੰਦੇ ਆ, ਹਨਾ। ਨਹੀਂ ਤਾਂ ਕਾਫੀ ਲੋਨ ਇਹ ਕਰ ਦਿੰਦੇ ਆ। ਫਿਰ ਤੇਰਾ ਬਾਹ ਮੁੜਨਾ। ਹਾਂ, ਤੇ ਵੀ ਉਹ ਕਾਫੀ ਕਰ ਦਿੰਦੇ ਆ, ਹਨਾ। ਤੇ ਉਹਦੇ ਚੱਕਰ 'ਚ ਵੀਰੇ ਆਪਾਂ ਇਹ ਪੰਗਾ ਲੈ ਲਿਆ ਕਿ ਇਹ ਮੈਂ ਤਾਂ ਦੱਸਿਆ ਕਿਉਂਕਿ ਵੀ ਮੈਨੂੰ ਵੀਰ ਬਹੁਤ ਦੇਖਦੇ ਆ, ਹਨਾ, ਵੀ ਦੇਖਣ ਲੱਗ ਗਏ, ਚਲੋ ਹੌਲੀ ਹੌਲੀ ਗਾਹਾਂ ਦੀ ਗਾਹਾਂ ਜੁੜਦੇ ਆ। ਤਾਂ ਮੈਂ ਤਾਂ ਕਹਿੰਦਾ ਕਿ ਵੀਰ ਆਪਦੇ ਕੋਲੋਂ, ਆਪਦੇ ਯਾਨੀ ਕਿ ਕੋਲੋਂ ਵੀ ਹਾਂ ਵੀਰੇ ਸੋਚਣ ਵੀ ਹਾਂ ਵੀ ਪਤਾ ਨਹੀਂ ਇਹਨਾਂ ਕੋਲ ਪੈਸਾ ਕਿੱਥੋਂ ਆ, ਵੀ ਇੱਕ ਇੰਨੇ ਇਨਕਮ ਹੁੰਦੀ ਆ ਖੇਤੀ 'ਚੋਂ ਜਾਂ ਆਹ। ਮੈਂ ਤਾਂ ਦੱਸਿਆ ਵੀ ਵੀਰੇ ਆਹ ਐਵੇਂ ਪ੍ਰੋਸੈਸ ਦੇ ਨਾਲ ਆਪਾਂ ਇਹ ਕੰਮ ਕਰਿਆ ਤਾਂ ਆਪਾਂ ਦੋਨੇ ਚੀਜ਼ਾਂ ਲੈ ਕੇ ਆਏ ਹਾਂ, ਠੀਕ ਹੈ ਨੀ। ਇਹ ਗੱਲ ਆ। ਬਾਕੀ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਹਨਾ, ਵੀ ਵੀਰਾਂ ਨੇ ਵਧਾਈਆਂ ਦਿੱਤੀਆਂ। ਤੇ ਤੇ ਤਾਂ ਕਰਕੇ ਵੀਰੇ ਮੈਂ ਸਾਰੇ ਵੀਰਾਂ ਨੂੰ ਦੱਸਿਆ ਤੇ ਸਾਰੇ ਵੀਰਾਂ ਦਾ ਯਾਰ ਦਿਲੋਂ ਧੰਨਵਾਦ ਆ ਵੀਰੇ, ਕਿਉਂਕਿ ਮੈਂ ਤਾਂ ਯਾਰ ਇੰਸਟਾਗ੍ਰਾਮ ਤੇ ਥੱਕ ਗਿਆ ਸਭ ਦਾ ਮੈਸੇਜਾਂ ਦਾ। ਮੈਂ ਹਰੇਕ ਵੀਰ ਦਾ ਰਿਪਲਾਈ ਕਰਤਾ ਵੀ ਕਿਸੇ ਦਾ ਮੈਂ ਛੱਡਦਾ ਨਹੀਂ ਹੈਗਾ ਮੈਸੇਜ ਦਾ, ਹਨਾ। ਕਮੈਂਟ ਦਾ ਨਹੀਂ ਮੇਰੇ ਤੋਂ ਕਰ ਹੋਇਆ, ਕਮੈਂਟ ਦੇ ਮੈਂ ਲਾਈਕ ਕਰਤੇ ਸਾਰਿਆਂ ਦੇ, ਤੇ YouTube ਦੇ ਕਮੈਂਟ ਤਾਂ ਮੈਂ ਅੱਜ ਪੜ੍ਹ ਹੀ ਨਹੀਂ ਹੋਏ ਕਿਉਂਕਿ ਟਾਈਮ ਹੀ ਨਹੀਂ ਲੱਗਿਆ, ਹਨਾ। ਇੱਧਰ ਸੀਗੇ, ਕੋਈ ਨਹੀਂ, ਵਿਹਲੇ ਹੋ ਕੇ ਜ਼ਰੂਰ ਰਿਪਲਾਈ ਕਰਨ ਦਾ ਕੋਸ਼ਿਸ਼ ਕਰੂੰਗਾ ਸਾਰਿਆਂ ਦਾ। ਤੇ ਬਾਕੀ ਬਸ ਤੁਹਾਡਾ ਦਿਲੋਂ ਸਤਿਕਾਰ ਆ ਵੀਰੇ, ਜਿਹੜੇ ਵੀ ਵੀਰ ਮੈਨੂੰ ਵਧਾਈਆਂ ਦਿੰਦੇ ਆ ਜਾਂ ਜਿਹੜੇ ਵੀਰ ਮੇਰੀ ਵੀਡੀਓ ਦੇਖਦੇ ਆ, ਦਿਲੋਂ ਸਤਿਕਾਰ ਵੀਰੇ ਸਾਰੇ ਵੀਰਾਂ ਦਾ। ਤੇ ਬਸ ਵਾਹਿਗੁਰੂ ਸਾਰੇ ਵੀਰਾਂ ਨੂੰ, ਜੋ ਵੀ ਆਪਦਾ ਕਿੱਤਾ ਕੰਮਕਾਰ ਕਰਦੇ ਆ, ਖੇਤੀ ਕਰਦੇ ਆ, ਚਾਹੇ ਕੋਈ ਵੀ ਕੰਮ ਆ, ਸਾਰੇ ਵੀਰਾਂ ਨੂੰ ਚੜ੍ਹਦੀਆਂ ਕਲਾਂ ਤੇ ਤੰਦਰੁਸਤੀਆਂ ਤਰੱਕੀਆਂ ਬਖਸ਼ੇ। ਆਪਾਂ ਤਾਂ ਵੀਰੇ ਇਹੀ ਅਰਦਾਸ ਕਰਦੇ ਆ, ਬਸ ਹੋਰ ਕੁਛ ਨਹੀਂ। ਬਸ ਇੱਕ ਹੋਰ ਆ ਵੀਰੇ ਵੀ ਆਪਦੇ ਮੰਮੀ ਡੈਡੀ ਦਾ ਪਿਆਰ ਕਰੋ, ਬਸ ਹੋਰ ਆਪਦੇ ਫੈਮਿਲੀ ਨਾਲ ਪਿਆਰ ਕਰੋ, ਮੰਮੀ ਡੈਡੀ ਨੂੰ, ਠੀਕ ਨੀ? ਤੇ ਹੋਰ ਕਿਸੇ ਨੇ ਆਪਣਾ ਕਿਸੇ ਨੇ ਕੁਛ ਨਹੀਂ ਦੇਣਾ, ਤੇ ਆਪਣੇ ਲਈ ਤਾਂ ਰੱਬ ਸਭ ਤੋਂ ਪਹਿਲਾਂ ਉਹੀ ਆ, ਠੀਕ ਨੀ? ਤੇ ਸਾਨੂੰ ਸਾਡੇ ਬਾਪੂ ਨੇ ਬਹੁਤ ਕੁਛ, ਸਾਰੇ ਸੁਪਨੇ ਸਾਡੇ ਪੂਰੇ ਕਰਦਾ ਵਾ, ਠੀਕ ਨੀ? ਤੇ ਵੀ ਸਭ ਕੁਛ ਲੈ ਲੈ ਕੇ ਦਿੱਤਾ ਵਾ। ਐਵੇਂ ਤਾਂ ਗਰੀਬੀ ਦੇ ਵਿੱਚ ਵੀ ਉਹੀ ਗੱਲ ਆ ਨਾ ਕਿ ਗਰੀਬੀ ਦੇ ਵਿੱਚ ਵੀ ਰਾਜੇ ਬਣਾ ਕੇ ਰੱਖਿਆ ਹੈ। ਤੇ ਬਾਕੀ ਵਾਹਿਗੁਰੂ ਬਸ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਵੀ, ਸਾਰਿਆਂ ਤੇ ਮਿਹਰਾਂ ਭਰਿਆ ਹੱਥ ਸਿਰ ਤੇ ਹੋਵੇ, ਬਸ ਇਹੀ ਦੁਆ ਵਾ ਮੇਰੀ ਤਾਂ ਸਾਰੇ ਵੀਰਾਂ ਅੱਗੇ। ਬਾਕੀ ਆਪਾਂ ਸੱਚ ਹਾਂ ਟਰਾਲੀ ਵੀ ਦਿੱਤੀ ਹੋਈ ਆ ਬਣਨੀ ਆਪਣੀ ਧੂਰੀ, ਕਿਉਂਕਿ ਟਰਾਲੀ ਇਹ ਮਸ਼ੀਨ ਦੇ ਲਈ ਟਰਾਲੀ ਚਾਹੀਦੀ ਸੀਗੀ ਉਹ ਫਲੈਟ ਬੈੱਡ ਵਾਲੀ, ਤੇ ਕੋਈ ਟਰਾਲੀ ਨਹੀਂ ਸੀ ਬਣਾਉਂਦਾ ਛੇਤੀ। ਤੇ ਫਿਰ ਉੱਥੇ ਧੂਰੀ ਦੇ ਆਏ ਸੀ, ਧੂਰੀ ਵਾਲਿਆਂ ਨੇ ਆਪਣੀ 95 ਰੁਪਈਏ ਦੇ ਹਿਸਾਬ ਨਾਲ ਬਣਾਈ ਆ ਕਿੱਲੋ, ਤੇ 19 ਫੁੱਟ ਆਪਾਂ ਲੰਬੀ ਬਣਵਾਈ ਆ, ਤੇ 19 ਫੁੱਟ ਲੰਬੀ ਆ, ਤੇ 3 ਫੁੱਟ ਦਾ ਮੂਹਰੇ ਟੂਲ ਕਰਿਆ ਤੇ ਫੇਰ ਬਣਾਈ। ਉਹ ਮੈਂ ਆਪਣੇ ਉਹ ਵੀਰੇ ਤੋਂ ਪੁੱਛ ਲਿਆ ਸੀਗਾ, PS Dhanoa ਵਾਲੇ ਦਾ ਜਿਹੜਾ ਛੋਟਾ ਦੂਜਾ ਬ੍ਰਦਰ ਆ ਆਪਣੇ, ਇੰਦਰ ਰਾਜ ਵੀਰ ਆ ਉਹਦਾ ਨਾਮ, ਇੰਦਰ ਰਾਜ ਹੀ ਆ ਮੈਨੂੰ ਲੱਗਦਾ ਵੀਰੇ ਦਾ ਨਾਂ, ਹਨਾ। ਤੇ ਉਹ ਵੀਰੇ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਆ, ਉਹਨੂੰ ਮੈਂ ਪੁੱਛ ਲਿਆ ਸੀ ਵੀਰੇ ਵੀ ਕੀ ਕੀ ਸਾਈਜ਼ ਬਣਾਉਣਾ ਚਾਹੀਦਾ ਟਰਾਲੀ ਦਾ, ਤੇ ਫਿਰ ਉਹ ਵੀਰ ਨੇ ਮੈਨੂੰ ਦੱਸਤਾ ਸੀ ਵੀ ਵੀਰੇ ਆਹ ਸਾਈਜ਼ ਬਣਾ ਲਿਓ, ਤਾਂ ਆਪਾਂ ਉਹ ਸਾਈਜ਼ ਬਣਾ ਲਿਆ ਟਰਾਲੀ ਦਾ, ਹਨਾ।
ਆਪਾਂ ਨੂੰ ਵੀਰੇ ਕਿਸੇ ਤੋਂ ਕੋਈ ਪੁੱਛਣ ਨੂੰ ਕੋਈ ਉਹ ਦਿੱਕਤ ਨਹੀਂ ਆਉਂਦੀ, ਕਿਉਂਕਿ ਕਿਸੇ ਤੋਂ ਸਿੱਖਾਂ, ਕਿਸੇ ਨੇ ਜੇ ਕੁਛ ਕਰਿਆ ਹੋਇਆ ਜਾਂ ਜੇ ਉਹਨੂੰ ਪੁੱਛ ਲਾਂਗੇ, ਨਾ ਕੋਈ ਛੋਟਾ ਹੁੰਦਾ ਨਾ ਕੋਈ ਵੱਡਾ, ਠੀਕ ਨਹੀਂ? ਕਿਸੇ ਨੂੰ ਪੁੱਛਣ ਨਾਲ, ਕਿਸੇ ਨੂੰ ਦੱਸਣ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਤਾਂ ਸ਼ੇਅਰ ਕਰਨੀਆਂ ਚਾਹੀਦੀਆਂ ਗੱਲਾਂ। ਜਿਹੜੇ ਵੀਰ ਲੁਕਾਉਂਦੇ ਆ ਨਾ, ਉਹ ਬਹੁਤ ਗਲਤ ਗੱਲ ਆ ਵੀਰੇ। ਜੇ ਤੁਹਾਨੂੰ ਕੋਈ ਦੇਖ ਕੇ ਵੀਰ ਖੇਤੀ ਕਰਦਾ ਤਾਂ ਬਹੁਤ ਹੀ ਚੰਗੀ ਗੱਲ ਤੇ ਬਹੁਤ ਚੰਗਾ ਲੱਗਦਾ। ਅੱਜ ਮੇਰਾ ਮਨ ਮੈਨੂੰ ਪਤਾ ਕਿ ਕਿੰਨਾ ਖੁਸ਼ ਹੋਇਆ। ਇੱਕ ਨਾ ਭੈਣ ਦਾ ਮੈਸੇਜ ਆਇਆ ਮੈਨੂੰ ਕਿ ਉਹਨੇ ਕਿਹਾ ਕਿ ਵੀਰੇ ਵੀ ਮੈਂ ਤੇ ਮੇਰੇ ਹਸਬੈਂਡ ਤੁਹਾਨੂੰ ਦੇਖਦੇ ਹੁੰਦੇ ਆ ਵੀਡੀਓ, ਹਨਾ। ਤੇ ਚਲੋ ਮੈਂ ਨਾਂ ਤਾਂ ਨਹੀਂ ਲੈਣਾ, ਤੇ ਵੀ ਦਿਲ ਮੈਸੇਜ ਆਇਆ ਤਾਂ ਸੁਣ ਕੇ ਚੰਗਾ ਲੱਗਿਆ ਮਨ ਨੂੰ, ਹਨਾ। ਕਿ ਉਹ ਭੈਣ ਕਹਿੰਦੀ ਵੀ ਮੈਂ ਇੰਟਰਸਟ ਰੱਖਦੀ ਹਾਂ, ਵੀ ਅਸੀਂ ਵੀ ਬਾਹਰ ਜਾਣ ਦਾ ਪਹਿਲਾਂ ਪ੍ਰੋਗਰਾਮ ਬਣਾਇਆ ਸੀ, ਅਸੀਂ ਕੈਂਸਲ ਕਰਤਾ। ਤੇ ਵੀ ਅਸੀਂ ਵੀ ਮੈਂ ਇੰਟਰਸਟ ਰੱਖਦੀ ਹਾਂ ਖੇਤੀ ਵੀ ਆਪਣੀ ਮੱਝਾਂ ਦੇ ਵਿੱਚ, ਵੀ ਮੇਰਾ ਮੱਝਾਂ ਕੰਨੀ ਨੂੰ ਆ ਫੋਕਸ। ਤੇ ਵੀ ਉਹ ਭੈਣ ਨੇ ਕਿਹਾ ਵੀ ਮੇਰਾ ਨਾ ਮੱਝਾਂ 'ਚ ਇੰਟਰਸਟ ਆ, ਵੀ ਮੈਂ ਮੱਝਾਂ 'ਚ ਵੀ ਕੰਮ ਕਰਦੀ ਆ, ਵੀ ਮੱਝਾਂ ਦਾ ਬਹੁਤ ਵੀ ਆ ਸਾਰਾ ਮੱਝਾਂ ਦਾ ਮੈਂ ਹੀ ਕਰਦੀ ਆ, ਵੀ ਮੇਰੇ ਹਸਬੈਂਡ ਆ ਵੀ ਉਹ ਆਪਣਾ ਖੇਤੀ ਦਾ ਕਰਦੇ ਆ, ਹਨਾ। ਤੇ ਵੀ ਤੁਹਾਨੂੰ ਦੇਖ ਦੇਖ ਕੇ ਅਸੀਂ ਵੀ ਐਂ ਕਰਕੇ ਕਰਦੇ ਆ ਕੰਮ, ਹਨਾ। ਵੀ ਭੈਣ ਕਹਿੰਦੀ ਵੀ ਮੈਂ ਆ ਵੀਡੀਓ ਚਲਾਉਣ, ਵੀ ਵੀਡੀਓ ਇਕੱਠੇ ਬਹਿ ਕੇ ਦੇਖਦੇ ਆ, ਵੀ ਨਾਲ ਬੇਟੇ ਨੂੰ ਦਿਖਾਉਂਦੇ ਆ, ਹਨਾ, ਕਿ ਵੀ ਬੇਟਾ ਬਹੁਤ ਦੇਖਦਾ ਤੁਹਾਡੀਆਂ ਵੀਡੀਓ। ਤੇ ਯਾਰ ਕਿੰਨਾ ਚੰਗਾ ਲੱਗਦਾ, ਐਦੂੰ ਪਰੇ ਹੋਰ ਕੀ ਸੁਣਨਾ ਆਪਾਂ ਕਿਸੇ ਤੋਂ ਵੀ ਦੱਸੋ, ਹਨਾ। ਕਿ ਮੈਂ ਤਾਂ ਇੱਕ ਊਈਂ ਬਣਾਉਣ ਲੱਗਿਆ ਟੁੱਟੀਆਂ ਫੁੱਟੀਆਂ ਵੀਡੀਓ, ਨਾ ਤਾਂ ਮੇਰੇ ਤੋਂ ਬਣਦੀਆਂ ਨੇ, ਹਨਾ। ਊਈਂ ਸਿੱਧਾ ਜੱਟ ਕਾ ਸੌਦਾ ਵਾਲਾ ਕੰਮ ਆ ਵੀ ਇਕੱਠੀਆਂ ਕਰੀਆਂ ਤੇ ਟੈਗ ਐਡ ਕਰਕੇ ਪਾਤੀਆਂ। ਤੇ ਉਹ ਵੀਰ ਉਹਨਾਂ ਨੂੰ ਹੀ ਇੰਨਾ ਪਿਆਰ ਦੇਣ ਲੱਗ ਗਏ। ਸੱਚੀ ਯਾਰ ਦਿਲੋਂ ਦਿਲੋਂ ਰਿਸਪੈਕਟ ਆ ਸਾਰਿਆਂ ਲਈ, ਜਿਹੜੇ ਵੀ ਵੀਰ ਹੁਣ ਤਾਂ ਵੀ ਵੀਰ ਦੇਖਦੇ ਆ ਭੈਣਾਂ ਦੇ। ਮੈਨੂੰ ਕੈਨੇਡਾ ਤੋਂ ਵੀ ਫੋਨ ਆਏ ਆ ਕਿ ਵੀਰੇ ਅਸੀਂ ਸਾਰੀ ਫੈਮਿਲੀ ਬਹਿ ਕੇ ਤੁਹਾਡੇ ਵੀਡੀਓ ਦੇਖਦੇ ਹੁੰਦੇ ਆ। ਤੇ ਬਹੁਤ ਵੀਰਾਂ ਦੇ ਮੈਸੇਜ ਆਏ ਵੀ ਵੀਰੇ ਵੀ ਮੇਰੀ ਵਾਈਫ ਵੀ ਦੇਖਦੀ ਆ ਵੀਡੀਓ। ਮੈਨੂੰ ਤਾਂ ਐਂ ਪਹਿਲਾਂ ਨਹੀਂ ਸੀ ਮੈਨੂੰ ਹੁੰਦਾ, ਮੈਨੂੰ ਤਾਂ ਐਂ ਹੁੰਦਾ ਸੀ ਵੀ ਠੀਕ ਆ ਵੀਰ ਆਪਦੇ ਫੋਨਾਂ ਤੇ ਦੇਖ, ਵੀ ਵੀਰ ਦੇਖਦੇ ਆ, ਹਨਾ, ਵੀ ਜਿਹੜੇ ਵੀ ਬੰਦਿਆਂ ਨੂੰ ਇੰਟਰਸਟ ਹੁੰਦਾ ਖੇਤੀ ਦੇ ਵਿੱਚ। ਤੇ ਪਰ ਹੁਣ ਪਤਾ ਲੱਗਣ ਲੱਗਿਆ ਕਿ ਨਹੀਂ ਵੀ ਸਾਰਾ ਪਰਿਵਾਰ ਵੀ ਦੇਖਦਾ ਆਪਾਂ ਨੂੰ। ਕਦੇ ਸੋਚਿਆ ਨਹੀਂ ਸੀਗਾ ਯਾਰ ਵੀ ਮੈਂ ਅੱਜ ਤੋਂ 2-3 ਸਾਲ, 2 ਸਾਲ ਪਹਿਲਾਂ ਨਹੀਂ ਸੀ, ਸਾਲ ਪਹਿਲਾਂ, 1.5 ਸਾਲ ਪਹਿਲਾਂ ਨਹੀਂ ਸੀ ਮੈਂ ਸੋਚਿਆ ਕਿ ਮੈਨੂੰ ਇੰਨੇ ਕੁ ਵੀਰਾਂ ਦੇ ਮੈਸੇਜ ਆਇਆ ਕਰਨਗੇ ਜਾਂ ਇੰਨੇ ਕੁ ਵੀਰ ਮੈਨੂੰ ਜਾਣਨ ਲੱਗਣਗੇ। ਨਹੀਂ, ਮੇਰਾ ਤਾਂ ਇਹ ਪਾਸੇ ਨੂੰ ਕਦੀ ਦਿਮਾਗ ਚੱਲੇ ਹੀ ਨਹੀਂ ਸੀਗਾ, ਠੀਕ ਨਹੀਂ, ਵੀ ਇਹ ਚੀਜ਼ਾਂ ਹੋਣਗੀਆਂ ਮੇਰੇ ਨਾਲ। ਮੈਂ ਕਹਿੰਦਾ ਯਾਰ ਖੁਸ਼ੀ ਮਿਲਦੀ ਆ ਬਹੁਤ ਕਿ ਸਾਰੇ ਵੀਰਾਂ ਦਾ ਪਿਆਰ ਸਤਿਕਾਰ ਦੇਖ ਕੇ ਨਾ।
ਵੀ ਇੰਨੇ ਗੱਲਬਾਤ। ਮੇਰਾ ਇੱਕ ਇਹ ਵੀ ਮੈਂ ਅਸੂਲ ਰੱਖਦਾ ਕਿ ਹਰੇਕ ਵੀਰ ਨਾਲ ਫੋਨ ਤੇ ਗੱਲ ਕਰਾਂ, ਹਰੇਕ ਵੀਰ ਨੂੰ ਨੰਬਰ ਦਵਾਂ। ਪਰ ਹਾਂ, ਉਹ ਮੈਨੂੰ ਕਈ ਵੀਰ ਵਿੱਚ ਤੰਗ ਵੀ ਕਰਦੇ ਆ ਕਿ ਜਿਹੜੇ ਮੈਂ ਬਹੁਤ ਵਾਰ ਕਿਹਾ ਵੀ ਵੀਰੇ WhatsApp ਤੇ ਮੈਸੇਜ ਨਾ ਕਰਿਆ ਕਰੋ, ਵੀ ਕਾਲ ਕਰ ਲਿਆ ਕਰੋ ਜਿੱਦਾਂ ਮਰਜ਼ੀ, ਹਨਾ। ਵੀ WhatsApp ਤੇ ਕਾਲ ਨਾ, ਜਿਹੜੇ ਇੰਡੀਆ ਵਾਲੇ ਵੀਰ ਆ ਉਹ ਤਾਂ ਦੂਜੇ ਲੋਟ ਵੀ ਕਾਲ ਕਰ ਸਕਦੇ ਆ ਵੀ ਨੰਬਰ ਤੇ, ਵੀ WhatsApp ਤੇ ਨਾ ਕਰਿਆ ਕਰੋ ਕਾਲ, ਤੇ WhatsApp ਤੇ ਮੈਸੇਜ ਨਾ ਕਰਿਆ ਕਰੋ, ਹਨਾ, ਵੀ ਸਿੱਧੀ ਕਾਲ ਲਾਓ, ਜਾਂ ਤੁਹਾਨੂੰ ਨੰਬਰ ਹੀ ਦੇਤਾ ਫਿਰ ਕਾਲ ਲਾਓ। ਤੇ ਕਈ ਵੀਰ ਰਾਤ ਨੂੰ 2-2 ਵਜੇ ਵੀ ਇਹ ਫੋਨ ਲਾ ਲੈਂਦੇ ਯਾਰ, ਉਹ ਬੜਾ ਔਖਾ ਲੱਗਦਾ ਵਾ ਇਹ ਚੀਜ਼ਾਂ ਦੇ। ਬਸ ਬਾਕੀ ਸਾਰੇ ਵੀਰਾਂ ਦਾ ਦਿਲੋਂ ਸਤਿਕਾਰ, ਦਿਲੋਂ ਪਿਆਰ, ਸਾਰੇ ਵੀਰਾਂ ਨਾਲ ਬਹੁਤ ਧੰਨਵਾਦ।